ਕਿ ਜਿੰਨੀਆਂ ਵੀ ਨਿਯੁ- ਨਿਯੁਕਤੀਆਂ ਹੋਈਆਂ ਨੇ, ਸਾਰੀਆਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ। ਵੈਸੇ ਵੀ ਸਾਡੇ ਵਰਗਿਆਂ ਨੂੰ ਵੀ ਕਹਿੰਦਾ ਵੀ ਦੇਖ ਲਈ ਜੇ ਕਿਤੇ ਆ ਹੋ ਗਿਆ, ਵੀ ਸਭ ਤੋਂ ਪਹਿਲਾਂ ਮੈਂ ਦੋਸਤਾਂ ਨੂੰ ਅੰਦਰ ਕਰਦਾ ਹੁੰਨਾ। ਸੋ ਬਹੁਤ ਵਧੀਆ ਗੱਲ ਹੈ ਕਿ ਇਮਾਨਦਾਰੀ ਨਾਲ ਕੰਮ ਕਰਿਓ। ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਇਮਾਨਦਾਰੀ ਦਾ ਸਵਾਦ ਇੰਨਾ ਕੁ ਵੱਖਰਾ ਹੈ ਨਾ ਦੁਨੀਆ ਦੇ ਹਰ ਸਵਾਦ ਨਾਲੋਂ। ਜਦੋਂ ਬੰਦਾ ਇਮਾਨਦਾਰ ਹੋਵੇ ਤਾਂ ਕਹਿੰਦੇ ਵੀ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਸੋ ਉਹ ਉਹ ਸਵਾਦ ਕਿਸੇ ਹੋਰ ਚੀਜ਼ ਦੇ ਵਿੱਚ ਆਉਂਦਾ ਹੀ ਨਹੀਂ। ਜੇ ਅਸੀਂ ਇੱਥੇ ਤੱਕ ਜਿੰਨ ਜਿਵੇਂ ਵੀ ਪਹੁੰਚੇ, ਆਪਣੀ ਇਮਾਨਦਾਰੀ ਨਾਲ ਪਹੁੰਚੇ ਆ, ਔਰ ਉਹਦਾ ਸਕੂਨ ਹੀ ਵੱਖਰਾ ਹੈ, ਨੀਂਦ ਵਧੀਆ ਆਉਂਦੀ ਹੈ ਤੇ ਕਿਸੇ ਦਾ ਕਿਸੇ ਦਾ ਫਿਕਰ ਨਹੀਂ ਹੁੰਦਾ ਕਿ ਫਲਾਣੇ ਬੰਦੇ ਨੂੰ ਨਾ ਪਤਾ ਲੱਗ ਜੇ ਮੈਂ ਆਹ ਠੱਗੀ ਮਾਰੀ ਹੈ, ਆਹ ਰਿਸ਼ਵਤ ਲਈ ਹੈ ਜਾਂ ਕਿਸੇ ਗਲਤ ਬੰਦੇ ਦੀ ਸਿਫਾਰਿਸ਼ ਕੀਤੀ ਹੈ। ਸੋ ਜਿਵੇਂ ਤੁਹਾਨੂੰ ਅੱਜ ਨਿਯੁਕਤੀਆਂ ਮਿਲੀਆਂ ਨੇ, ਜੇ ਤੁਸੀਂ ਇਮਾਨਦਾਰੀ ਦੇ ਨਾਲ ਅੱਗੇ ਨਿਭਾਓਗੇ ਤਾਂ ਅਗਲੀਆਂ ਸਾਡੀਆਂ ਜਨਰੇਸ਼ਨਾਂ ਸੁਧਰਨਗੀਆਂ। ਸਾਡੇ ਖੂਨ ਦੇ ਵਿੱਚ ਇਮਾਨਦਾਰੀ ਹੋਊਗੀ ਤਾਂ ਅੱਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦੇਵਾਂਗੇ ਔਰ ਵਧੀਆ ਉਹਨਾਂ ਨੂੰ ਅਹ, ਜਿਹੜੇ ਅਹ, ਕਹਿੰਦੇ ਆ ਸੰਸਕਾਰ ਦੇਵਾਂਗੇ, ਉਹ ਤੁਹਾਡੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਵਿੱਚ ਦਿਸਣਗੇ, ਤਾਂ ਕਿ ਤੁਹਾਨੂੰ ਯਾਦ ਕਰਨ, ਤੁਹਾਡੇ ਬੱਚੇ ਯਾਦ ਕਰਨ ਕਿ ਸਾਡਾ ਦਾਦਾ ਇਦਾਂ ਸੀ, ਸਾਡਾ ਪਿਓ ਐ ਸੀ, ਅਸੀਂ ਉਹਨਾਂ ਦੀ ਲੀਹ ਨੂੰ ਅੱਗੇ ਤੋਰਿਆ। ਚੰਗੇ ਕੰਮਾਂ ਲਈ ਹਮੇਸ਼ਾ ਲੋਕ ਸਰਾਹਨਾ ਕਰਦੇ ਨੇ, ਮਾੜੇ ਕੰਮਾਂ ਲਈ ਤੁਹਾਨੂੰ ਪਤਾ ਹੀ ਹੈ ਥੂ ਥੂ ਕਰਦੇ ਨੇ। ਸੋ ਮੈਂ ਅਸੀਂ ਮੈਂ ਤੇ ਮਾਨ ਸਾਹਿਬ ਗਾਉਂਦੇ ਹੁੰਦੇ ਸੀ ਕਾਲਜ ਦੇ ਵਿੱਚ ਉਹੀ ਗਾਣਾ, ਮਰਹੂਮ ਸ਼ਾਇਰ ਸੰਤ ਰਾਮ ਉਦਾਸੀ, ਕੰਮੀਆਂ ਦਾ ਵਿਹੜਾ। ਹਾਂਜੀ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਟਕਿਆਂ ਦੀ ਮੀਰੀ ਪੀਰੀ ਏ, ਜਿੱਥੇ ਜੰਮਦਾ ਬੰਦਾ ਸੀਰੀ ਏ, ਜਿੱਥੇ ਕਰਜੇ ਹੇਠ ਪੰਜੀਰੀ ਏ, ਬਾਪੂ ਦੇ ਕਰਜੇ ਦੇ ਸੂਦ ਪੁੱਤ ਜੰਮਦੇ ਜਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।